ਸਾਡੇ ਘਰ ਮੈਰਿਜ ਹੈ, ਅਸੀਂ ਬਾਹਰ ਤਿਆਰੀਆਂ ਕਰ ਰਹੇ ਹਾਂ, ਬਾਹਰ ਜਾਣਾ ਸੀ ਅਸੀਂ। ਸਾਨੂੰ ਦੇਖੋ ਕਿੰਨੀ ਦਿੱਕਤ ਹੈ, ਅਸੀਂ ਬਾਹਰ ਜਾਣ ਦੀ ਬਜਾਏ ਦੋ ਘੰਟੇ ਇੱਥੇ ਵਿੱਚ ਫਸੇ ਰਹੇ ਹਾਂ।
ਬੋਲ ਬੋਲ ਕੇ ਸੀਵਰੇਜ ਪਵਾਏ ਬੜੀ ਮੁਸ਼ਕਲ, ਠੀਕ ਹੈ, ਔਰ ਰੋਡ ਨਹੀਂ ਬਣੀ, ਕਿੰਨੇ ਸਾਲ ਹੋ ਗਿਆ। ਹਮੇਸ਼ਾ ਉਹਨਾਂ ਨੂੰ ਜਾ ਕੇ ਕੰਪਲੇਨ ਵੀ ਕਰ ਪਾਈ ਦੀ ਹੈ ਕਿ ਸਾਡੀ ਰੋਡ ਬਣਾਓ, ਪਰ ਬੜੀ ਮੁਸ਼ਕਲ ਆ ਰਹੀ ਹੈ।
ਸਾਨੂੰ ਬਹੁਤ ਦਿੱਕਤ ਹੈ। ਅਸੀਂ ਘੱਟ ਤੋਂ ਘੱਟ ਬੱਗਾ ਸਾਹਿਬ ਦੇ ਆਫਿਸ 'ਚ ਪੰਜ ਛੇ ਵਾਰ ਸੀਵਰੇਜ ਬਣਨ ਤੋਂ ਬਾਅਦ ਜਾਏ ਹੈ। ਸਾਨੂੰ ਬਾਈ ਫੇਸ ਵੀ ਉਹ ਜਾਣਦੇ ਹੈ ਵੀ ਤੁਸੀਂ ਇੱਥੋਂ ਆ ਰਹੇ ਹੋ, ਪਰ ਸਾਡੇ ਲਈ ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਸਾਡੇ ਘਰ ਦੇ ਬਿਲਕੁਲ ਅੱਗੇ ਖੱਡਾ ਹੈ, ਸਾਡੀ ਅਸੀਂ ਕਨਵੈਂਸ ਉੱਥੋਂ ਹੀ ਆਪਣੀ ਨਿਕਾਲਣੀ ਹੈ, ਉੱਥੇ ਹੀ ਪਾਉਣੀ ਹੈ। ਦੇਖੋ ਗੱਡੇ 'ਚ ਪਹਿਲਾਂ ਹਫਤਾ ਪਹਿਲਾਂ ਇੱਕ ਗੱਡਾ ਭਰਿਆ, ਹੁਣ ਫੇਰ ਆ ਗਿਆ ਜੀ, ਦੇਖ ਲਓ ਗੱਡਾ।
ਇਹੀ ਪ੍ਰੋਬਲਮ ਹੈ ਜੀ, ਇੱਕ ਤਾਂ ਮੱਛਰ ਬਹੁਤ ਆ, ਉੱਤੋਂ ਗਲੀਆਂ ਨਹੀਂ ਬਣਾ ਰਹੇ। ਅਸੀਂ ਕਿੰਨੇ ਗੇੜੇ ਲਾ ਚੁੱਕੇ ਹਾਂ, ਉਹ ਸੁਣਦੇ ਹੀ ਨਹੀਂ ਹੈ। ਕਹਿ ਦਿੰਦੇ ਹਫਤੇ ਬਾਅਦ ਆਵਾਂਗੇ, ਦਸ ਦਿਨ ਆਵਾਂਗੇ, ਆਉਂਦੇ ਹੀ ਨਹੀਂ ਹੈ।
ਤੇ ਹੁਣ ਜਿਹੜਾ ਬਰਸਾਤ ਦਾ ਪਾਣੀ ਇਕੱਠਾ ਹੋਇਆ, ਚਾਰ ਪੰਜ ਦਿਨ ਰਹਿਣਾ ਇੱਥੇ, ਸਾਰਾ ਮੱਛਰ ਇਕੱਠਾ ਹੋਏਗਾ, ਸਮਝੇ ਮੇਰੀ ਗੱਲ? ਬਿਮਾਰੀਆਂ ਹੋਣਗੀਆਂ, ਮਲੇਰੀਆ, ਡੇਂਗੂ, ਇਹ ਉਹ ਸਾਰੀਆਂ ਬਿਮਾਰੀਆਂ ਹੋਣਗੀਆਂ।
ਮਾਨਸੂਨ ਦੀਆਂ ਬਰਸਾਤਾਂ ਜਿੱਦਾਂ ਹੀ ਸ਼ੁਰੂ ਹੋਈਆਂ, ਲੋਕਾਂ ਦੀਆਂ ਮੁਸੀਬਤਾਂ ਵੀ ਲਗਾਤਾਰ ਵਧਣੀਆਂ ਸ਼ੁਰੂ ਹੋ ਚੁੱਕੀਆਂ ਨੇ। ਕੁਝ ਲੋਕ ਧੱਸਦੀਆਂ ਸੜਕਾਂ ਕਾਰਨ ਪਰੇਸ਼ਾਨ ਨੇ ਅਤੇ ਕੁਝ ਮੁਹੱਲੇ ਵਾਲੇ ਜਿਹੜੇ ਨੇ ਕੱਚੀਆਂ ਸੜਕਾਂ ਤੋਂ ਪਰੇਸ਼ਾਨ ਨੇ। ਕਾਰਨ ਹੈ ਕਿ ਸਰਕਾਰ ਵੱਲੋਂ ਵਿੱਚ ਬੇਸ਼ੱਕ ਜਿਹੜਾ ਸੀਵਰੇਜ ਔਰ ਵਾਟਰ ਸਪਲਾਈ ਤਾਂ ਦੇ ਦਿੱਤੀ ਗਈ ਹੈ, ਲੇਕਿਨ ਸੜਕਾਂ ਜਿਹੜੀਆਂ ਨੇ ਉਹ ਹਲੇ ਵੀ ਬਣਾਉਣ ਦੇ ਸਿਰਫ ਵਾਅਦੇ ਹੀ ਕੀਤੇ ਜਾ ਰਹੇ ਨੇ। ਵਾਰਡ ਨੰਬਰ ਤਰਾਨਵੇਂ ਦੇ ਵਿੱਚ ਮੌਜੂਦ ਆ ਨਿਊ ਹਰੀ ਸਿੰਘ ਨਗਰ, ਗਲੀ ਨੰਬਰ ਇੱਕ ਮੁਹੱਲੇ ਵਾਲਿਆਂ ਦਾ ਕਹਿਣਾ ਹੈ, ਲੇਕਿਨ ਨਿਊ ਹਰੀ ਸਿੰਘ ਨਗਰ ਹੈ, ਹਰੀ ਸਿੰਘ ਨਗਰ ਜੱਸੀਆਂ ਰੋਡ ਦੀ ਬਿਲਕੁਲ ਨਾਲ ਲੱਗਦੀ ਹੋਈ ਇਹ ਸੜਕ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜਿੱਥੇ ਇਹ ਕੱਚੀ ਰੋਡ ਹੈ, ਵੀਹ ਫੁੱਟੀ ਸੜਕ ਹੈਗੀ ਹੈ। ਆਲੇ ਦੁਆਲੇ ਜਿਹੜੀਆਂ ਨੇ ਰਹਿائشਾਂ ਬਣੀਆਂ ਹੋਈਆਂ ਨੇ, ਕੋਠੀਆਂ ਬਣੀਆਂ ਨੇ, ਲੋਕ ਰਹਿ ਰਹੇ ਨੇ, ਲੇਕਿਨ ਸੜਕ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਕਿ ਇੱਥੋਂ ਨਿਕਲਣਾ ਵੀ ਜਿਹੜਾ ਹੈ ਮੁਸ਼ਕਿਲ ਦਿਖਾਈ ਦੇ ਰਿਹਾ ਹੈ। ਤਸਵੀਰਾਂ ਰਾਹੀਂ ਤੁਸੀਂ ਆਪ ਦੇਖ ਸਕਦੇ ਹੋ ਕਿ ਮਿੱਟੀ ਇਸ ਤਰ੍ਹਾਂ ਨਾਲ ਜਮ੍ਹਾਂ ਹੋਈ ਹੈ ਔਰ ਥੋੜਾ ਜਿਹਾ ਵੀ ਪਾਣੀ ਆਉਣ ਤੋਂ ਬਾਅਦ ਇੱਥੋਂ ਕਿਸੇ ਕਨਵੇਂਸ ਜਾਣਾ ਤਾਂ ਬੜੀ ਦੂਰ ਦੀ ਗੱਲ ਹੈ, ਬਲਕਿ ਤੁਸੀਂ ਪੈਦਲ ਵੀ ਜਿਹੜਾ ਕਿਸੇ ਸਹਾਰੇ ਤੇ ਚੱਲ ਨਹੀਂ ਸਕਦੇ। ਕਾਰਨ ਹੈ ਕਿ ਕਿਸੇ ਵੀ ਵਕਤ ਤੁਸੀਂ ਤਿਲਸ ਕੇ ਜਾਂ ਫਿਰ ਅ, ਗਿਰ ਕੇ ਆਪਣੇ ਆਪ ਨੂੰ ਚੋਟ ਪਹੁੰਚਾ ਸਕਦੇ ਹੋ। ਮਿੱਟੀ ਦੀ ਰੋਡ ਹੈ, ਬੇਸ਼ੱਕ ਸੀਵਰੇਜ ਇੱਥੇ ਪਿਆ ਹੈ, ਲੇਕਿਨ ਇੱਕ ਸਰਕਾਰ ਦਾ, ਕੌਂਸਲਰ ਦਾ, ਇੱਕ ਵਿਧਾਇਕ ਦਾ ਵਾਅਦਾ ਸੀ ਕਿ ਜਲਦ ਇੱਥੇ ਸੜਕਾਂ ਬਣਾ ਦਿੱਤੀਆਂ ਜਾਣਗੀਆਂ, ਲੇਕਿਨ ਤਸਵੀਰਾਂ ਤੁਹਾਡੇ ਸਾਹਮਣੇ ਹੈ, ਵਾਅਦੇ ਵਾਅਦੇ ਹੀ ਦਿਖਾਈ ਦੇ ਰਹੇ। ਮੁਹੱਲੇ ਵਾਸੀ ਜਿਹੜੇ ਨੇ ਇੱਥੇ ਵਸਨੀਕ ਨੇ, ਮੇਰੇ ਨਾਲ ਮੌਜੂਦ ਨੇ। ਪਹਿਲਾਂ ਮੈਂ ਤੁਹਾਨੂੰ ਤਸਵੀਰ ਦਿਖਾਣਾ ਕਿ ਇਹ ਸੜਕ ਦੀ ਹਾਲਤ ਕੀ ਹੈ। ਤੁਸੀਂ ਇਹ ਦੇਖ ਸਕਦੇ ਹੋ ਕਿ ਇੱਥੇ ਦੋ ਫੁੱਟ ਡੂੰਘਾ ਇਹ ਟੋਇਆ ਪਿਆ ਹੋਇਆ ਹੈ। ਇਹਦਾ ਕਾਰਨ ਇਹ ਹੈ ਕਿ ਇੱਥੋਂ ਦੀ ਇੱਕ ਕਨਵੇਂਸ ਯਾਨੀ ਕਿ ਕਾਰ ਨਿਕਲੀ ਹੈ ਔਰ ਜਿੱਦਾਂ ਹੀ ਇੱਥੋਂ ਕਾਰ ਨਿਕਲਦੀ ਹੈ, ਮਿੱਟੀ ਨੀਚੇ ਧੱਸਦੀ ਹੈ, ਉਹਦੇ ਕਰਕੇ ਕਾਰ ਵੀ ਨੀਚੇ ਧੱਸ ਜਾਂਦੀ ਹੈ ਔਰ ਸੋਚ ਸਕਦੇ ਹੋ ਕਿ ਕਿੰਨਾ ਜ਼ਿਆਦਾ ਨੁਕਸਾਨ ਉਸ ਵਹੀਕਲ, ਉਸ ਕਾਰ ਨੂੰ ਵੀ ਹੋਇਆ ਹੋਵੇਗਾ। ਜਦੋਂ ਉਸ ਕਾਰ ਨੂੰ ਕੱਢਣ ਲਈ ਇੱਕ ਵਹੀਕਲ ਮੰਗਾਇਆ ਜਾਂਦਾ ਹੈ, ਰਿਕਵਰੀ ਵਹੀਕਲ ਜਿਹੜਾ ਬੁਲਾਇਆ ਜਾਂਦਾ ਹੈ, ਤਾਂ ਉਹ ਰਿਕਵਰੀ ਵਹੀਕਲ ਵੀ ਇਸੀ ਤਰ੍ਹਾਂ ਨਾਲ ਫਸ ਜਾਂਦਾ ਹੈ। ਔਰ ਸੜਕ ਕਿੱਦਾਂ ਧੱਸਦੀ ਜਾ ਰਹੀ ਹੈ, ਇਹਦੀ ਤਸਵੀਰ ਅ, ਜਿਹੜੀ ਹੈ ਤੁਸੀਂ ਆਪ ਦੇਖ ਸਕਦੇ ਹੋ। ਸੀਵਰੇਜ ਪਿਆ ਹੋਇਆ ਹੈ, ਲੇਕਿਨ ਹਾਲ ਜਿਹੜੇ ਨੇ ਬੁਰੇ ਨੇ। ਕਾਰਨ ਇਹੀ ਹੈ ਕਿ ਸੜਕਾਂ ਬਣਾਉਣ ਦਾ ਵਾਅਦਾ ਜ਼ਰੂਰ ਕੀਤਾ ਗਿਆ, ਲੇਕਿਨ ਸੜਕਾਂ ਨਹੀਂ ਬਣਾਈਆਂ ਗਈਆਂ। ਜੋ ਮੌਜੂਦ ਨੇ ਨਿਵਾਸੀ, ਕੀ ਅ, ਉਹਨਾਂ ਨੂੰ ਦਿੱਕਤ ਆ ਰਹੀ ਹੈ, ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਡਾਕਟਰ ਕੁਲਵਿੰਦਰ।
ਅ, ਇੱਥੇ ਕੀ ਮੇਨ ਦਿੱਕਤ ਕੀ ਆ ਰਹੀ ਹੈ? ਸੜਕ ਬਣਨ ਦੇ ਵਿੱਚ ਕਿਉਂ ਪਰੇਸ਼ਾਨੀ ਹੈ? ਕਿੰਨੀ ਦੇਰ ਹੋ ਗਈ ਇਸ ਮੁਹੱਲੇ ਨੂੰ ਬਣੇ ਹੋਏ?
ਮਹੱਲੇ ਨੂੰ ਬਣੇ ਹੋਏ ਕੋਈ ਪੰਜ ਛੇ ਸਾਲ ਹੋ ਗਏ ਮਹੱਲੇ ਨੂੰ ਬਣੇ ਨੂੰ, ਠੀਕ ਹੈ। ਤੇ ਉਸ ਤੋਂ ਬਾਅਦ ਬੋਲ ਬੋਲ ਕੇ ਸੀਵਰੇਜ ਪਵਾਏ ਬੜੀ ਮੁਸ਼ਕਲ, ਠੀਕ ਹੈ। ਔਰ ਰੋਡ ਨਹੀਂ ਬਣੀ, ਕਿੰਨੇ ਸਾਲ ਹੋ ਗਿਆ। ਹਮੇਸ਼ਾ ਉਹਨਾਂ ਨੂੰ ਜਾ ਕੇ ਕੰਪਲੇਨ ਵੀ ਕ- ਪਾਈ ਦੀ ਹੈ ਕਿ ਸਾਡੀ ਰੋਡ ਬਣਾਓ, ਪਰ ਬੜੀ ਮੁਸ਼ਕਲ ਆ ਰਹੀ ਹੈ। ਔਰ ਸੀਵਰ ਕੋਈ ਪਾਣੀ ਨਿਕਲਣ ਦਾ ਕੋਈ ਨਿਕਾਸ ਨਹੀਂ ਹੈਗਾ। ਜਦੋਂ ਬਰਸਾਤ ਹੁੰਦੀ ਹੈ, ਸਾਰਾ ਪਾਣੀ ਇੱਥੇ ਇਕੱਠਾ ਹੋ ਜਾਂਦਾ ਮੁਹੱਲੇ ਵਿੱਚ। ਮੁਹੱਲੇ ਵਾਲਿਆਂ ਨੂੰ ਬੜੀ ਦਿੱਕਤ ਆਉਂਦੀ ਹੈ। ਕਿ ਦੇਖੋ ਪਾਣੀ ਕਿੰਨਾ, ਵੈਸੇ ਤਾਂ ਗੌਰਮੈਂਟ ਕਹਿੰਦੀ ਹੈ ਪਾਣੀ ਨਾ ਇਕੱਠਾ ਹੋਣ ਦਿਓ, ਤਾਂ ਹੁਣ ਜਿਹੜਾ ਬਰਸਾਤ ਦਾ ਪਾਣੀ ਇਕੱਠਾ ਹੋਇਆ, ਚਾਰ ਪੰਜ ਦਿਨ ਰਹਿਣਾ ਇੱਥੇ, ਸਾਰਾ ਮੱਛਰ ਇਕੱਠਾ ਹੋਏਗਾ, ਸਮਝੇ ਮੇਰੀ ਗੱਲ? ਬਿਮਾਰੀਆਂ ਹੋਣਗੀਆਂ, ਮਲੇਰੀਆ, ਡੇਂਗੂ, ਇਹ ਉਹ ਸਾਰੀਆਂ ਬਿਮਾਰੀਆਂ ਹੋਣਗੀਆਂ, ਠੀਕ ਹੈ।
ਆਉਣ ਜਾਣ ਲਈ ਕਿੰਨੀ ਕੁ ਦਿੱਕਤ ਹੁੰਦੀ ਹੈ ਤੁਹਾਡੇ? ਚਲੋ ਅ, ਜਿਹੜੇ ਮਿਲਣ ਪਹਿਚਾਣ ਵਾਲੇ ਆਉਂਦੇ ਆ ਉਹਨਾਂ ਨੂੰ ਤਾਂ ਦਿੱਕਤ, ਤੁਹਾਨੂੰ ਆਪ ਨੂੰ ਕਿੰਨੀ ਕੁ ਦਿੱਕਤ ਹੈ? ਕਿਉਂਕਿ ਇੱਥੇ ਖ- ਸਹੀ ਤਰ੍ਹਾਂ ਨਾਲ ਚੱਲਣਾ ਵੀ ਮੁਸ਼ਕਿਲ ਹੈ, ਸਲਿੱਪ ਹੋ ਰਿਹਾ ਪਿਆ।
ਡੈਫੀਨਿਟਲੀ ਦਿੱਕਤ ਤੇ ਆਏਗੀ ਨਾ, ਜਦੋਂ ਸਾਡੇ ਬੱਚੇ ਇੱਥੇ ਖੇਲ ਨਹੀਂ ਸਕਦੇ, ਸਾਈਕਲ ਨਹੀਂ ਚਲਾ ਸਕਦੇ, ਸਕੂਟਰੀ ਨਹੀਂ ਨਿਕਲਦੀ, ਗੱਡੀ ਨਹੀਂ ਨਿਕਲਦੀ, ਤਾਂ ਮੁਸ਼ਕਲ ਤਾਂ ਹੈ ਹੀ ਆ। ਬਾਹਰ ਨਹੀਂ ਨਿਕਲ ਸਕਦੇ ਤੁਸੀਂ, ਇੰਨਾ ਇੱਥੇ ਬੁਰਾ ਹਾਲ ਹੈ, ਤੁਸੀਂ ਖੁਦ ਦੇਖ ਸਕਦੇ ਹੋ ਕਿ ਕੱਚੀ ਗਲੀ ਹੈ, ਬੁਰਾ ਹਾਲ ਹੈ, ਕਿਤੇ ਲੰਘਣ ਨੂੰ ਇੱਥੇ ਦਿਲ ਨਹੀਂ ਕਰਦਾ। ਹੂੰ ਮੁਸ਼ਕਲ ਤਾਂ ਹੈ।
ਕੀ ਨਾਮ ਹੈ ਤੁਹਾਡਾ ਮੈਮ, ਔਰ ਕੀ ਇੱਥੇ ਦਿੱਕਤ, ਬੜੀ ਦਿੱਕਤ ਕੀ, ਪਰੇਸ਼ਾਨੀ ਕੀ ਆ ਰਹੀ ਹੈ?
ਮੇਰਾ ਨਾਮ ਸਵੀਟੀ ਹੈ। ਇੱਥੇ ਪਰੇਸ਼ਾਨੀ ਇਹੀ ਹੈ, ਦੇਖੋ ਬਾਰਿਸ਼ ਕਿੰਨੀ ਹੈ, ਕਿੰਨਾ ਸਾਨੂੰ ਪਰੇਸ਼ਾਨੀ ਹੈ। ਸਾਡੀ ਵਹੀਕਲ ਵਿੱਚ ਫਸ ਗਈ। ਅਸੀਂ ਸਵੇਰੇ ਮਾਰਨਿੰਗ 'ਚ ਬਾਹਰ ਜਾ ਰਹੇ ਸੀ, ਸਾਡੇ ਘਰ ਮੈਰਿਜ ਹੈ, ਅਸੀਂ ਬਾਹਰ ਤਿਆਰੀਆਂ ਕਰ ਰਹੇ ਹਾਂ, ਬਾਹਰ ਜਾਣਾ ਸੀ ਅਸੀਂ। ਸਾਨੂੰ ਦੇਖੋ ਕਿੰਨੀ ਦਿੱਕਤ ਹੈ, ਅਸੀਂ ਬਾਹਰ ਜਾਣ ਦੀ ਬਜਾਏ ਦੋ ਘੰਟੇ ਇੱਥੇ ਵਿੱਚ ਫਸੇ ਰਹੇ ਹਾਂ। ਸਾਨੂੰ ਬਹੁਤ ਦਿੱਕਤ ਹੈ। ਅਸੀਂ ਘੱਟ ਤੋਂ ਘੱਟ ਬੱਗਾ ਸਾਹਿਬ ਦੇ ਆਫਿਸ 'ਚ ਪੰਜ ਛੇ ਵਾਰ ਸੀਵਰੇਜ ਬਣਨ ਤੋਂ ਬਾਅਦ ਜਾਏ ਹੈ। ਸਾਨੂੰ ਬਾਈ ਫੇਸ ਵੀ ਉਹ ਜਾਣਦੇ ਹੈ ਵੀ ਤੁਸੀਂ ਇੱਥੋਂ ਆ ਰਹੇ ਹੋ, ਪਰ ਸਾਡੇ ਲਈ ਕ- ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਅਸੀਂ ਜਾਂਦੇ ਹਾਂ, ਸਾਨੂੰ ਕਹਿ ਦਿੱਤਾ ਜਾਂਦਾ ਅਸੀਂ ਸੱਤ ਦਿਨਾਂ ਬਾਅਦ ਆਵਾਂਗੇ, ਦਸ ਦਿਨਾਂ ਬਾਅਦ ਆਵਾਂਗੇ। ਕਦੇ ਕਹਿ ਰਹੇ ਆ ਅਸੀਂ ਉਹ ਵਾਲੀ ਗਲੀ ਕੰਪਲੀਟ ਕਰਕੇ ਤੁਹਾਡੀ ਗਲੀ 'ਚ ਆਵਾਂਗੇ। ਪਤਾ ਨਹੀਂ ਕਦ ਆਉਣਗੇ ਜੀ, ਸੋ ਤਾਂ ਵਕਤ ਹਜੇ ਤੱਕ ਆਇਆ ਨਹੀਂ ਜੀ।
ਕਾਰਨ ਕੀ ਹੈ? ਅ, ਇਹ ਐਕਚੁਅਲ ਇਹ ਮੁਹੱਲਾ ਬਣੇ ਨੂੰ, ਇਹ ਬਸੇ ਨੂੰ ਕਿੰਨਾ ਟਾਈਮ ਹੋ ਗਿਆ? ਕਿਉਂਕਿ ਇੱਥੇ ਸੀਵਰੇਜ ਵਾਟਰ ਸਪਲਾਈ ਤਾਂ ਆਲਰੇਡੀ ਆ ਚੁੱਕੀ ਹੈ।
ਹਾਂਜੀ, ਪਿਛਲੇ ਸਾਲ ਅਕਤੂਬਰ 'ਚ ਸਾਡੇ ਸੀਵਰੇਜ ਪੈ ਚੁੱਕੇ ਆ, ਵਾਟਰ ਸਪਲਾਈ ਦੇ ਦਿੱਤੀ ਗਈ ਹੈ, ਪਰ ਗਲੀ ਹਜੇ ਤੱਕ ਨਹੀਂ ਬਣੀ ਹੈ ਜੀ।
ਤੁਸੀਂ ਕਾਉਂਸਲਰ ਤੱਕ, ਜਿੱਦਾਂ ਕਹਿ ਰਹੇ ਹੋ ਵਿਧਾਇਕ ਤੱਕ ਵੀ ਅਪਰੋਚ ਕੀਤੀ ਹੈਗੀ ਹੈ ਨਾ, ਕੋਈ ਰੀਜ਼ਨ, ਕੋਈ ਕਾਰਨ ਤਾਂ ਉਹਨਾਂ ਨੇ ਦੱਸਿਆ ਹੋਏਗਾ?
ਪਤਾ ਨਹੀਂ ਜੀ, ਹੁਣ ਤਾਂ ਉਹੀ ਜਾਣਦੇ ਆ। ਸਾਨੂੰ ਤਾਂ ਇਹੀ ਕਹਿ ਕੇ ਦੇ- ਵਾਪਸ ਭੇਜ ਦਿੱਤਾ ਜਾਂਦਾ ਹੈ, ਅਸੀਂ ਡਨ ਹੈ ਜੀ, ਅਸੀਂ ਆ ਜਾਂਗੇ, ਅਸੀਂ ਪਹੁੰਚ
ਕਈ ਵਾਰ ਇਦਾਂ ਹੁੰਦਾ, ਅ, ਮੇਰੇ ਪੁੱਛਣ ਦਾ ਕਾਰਨ ਹੈ, ਕਈ ਵਾਰ ਇਦਾਂ ਹੁੰਦਾ ਕਿ ਕਲੋਨੀ ਅਨਅਧਿਕਾਰਿਤ ਹੁੰਦੀ ਹੈ, ਕਾਰਪੋਰੇਸ਼ਨ 'ਚ ਜਾਂ ਨਹੀਂ ਆਈ ਹੁੰਦੀ, ਪਰ ਇੱਥੇ ਤਾਂ ਕਾਰਪੋਰੇਸ਼ਨ 'ਚ ਵੀ ਇਹ ਆ ਚੁੱਕੀ ਹੈ, ਸੀਵਰੇਜ ਵੀ ਆ ਗਿਆ, ਵਾਟਰ ਸਪਲਾਈ ਵੀ। ਫਿਰ
ਪਾਸ ਹੈਗੀ ਹੈ ਜੀ, ਸਭ ਕੁਝ ਪਾਸ ਹੈ, ਪਤਾ ਨਹੀਂ ਕਿਸ ਵਜ੍ਹਾ ਨਾਲ ਇਹ ਸਾਡੀ ਰੋਡ ਰੁਕੀ ਹੋਈ ਹੈ ਜੀ।
ਅੱਛਾ, ਦਿੱਕਤ ਕਿੰਨੀ ਕੁ ਆ ਰਹੀ ਹੈ? ਮੈਂ ਇੱਥੇ ਦੇਖ ਰਿਹਾ, ਜਿੱਦਾਂ ਤੁਸੀਂ ਕਿਹਾ ਗੱਡੀ ਵੀ ਸਾਡੀ ਫਸ ਗਈ ਹੈ ਨਾ, ਕਾਰ ਫਸ ਗਈ, ਉਹਨੂੰ ਕੱਢਣ ਲਈ ਰਿਕਵਰੀ ਵੈਨ ਬੁਲਾਈ, ਉਹ ਵੀ ਜਿਹੜੀ ਹੈ ਇਹਦੇ ਵਿੱਚ ਧੱਸ ਗਈ। ਬੱਚਿਆਂ ਨੂੰ ਚੱਲਣ 'ਚ ਔਰ ਅ, ਇੱਥੇ ਆਮ ਲੋਕਾਂ ਨੂੰ ਚੱਲਣ 'ਚ ਕਿੰਨੀ ਕੁ ਦਿੱਕਤ ਆ ਰਹੀ ਹੈ?
ਦੇਖੋ ਜੀ, ਫਿਸਲਣ ਤਾਂ ਹੈਗੀ ਹੈ, ਬੱਚੇ ਇੱਕ ਇੱਕ ਬੱਚਾ ਤਾਂ ਕੱਲ੍ਹ ਹੀ ਗਿਰ ਗਿਆ, ਚੋਟ ਲੱਗੀ ਆ ਉਸਦੇ। ਔਰ ਦੇਖੋ, ਸਾਡੇ ਘਰ ਦੇ ਬਿਲਕੁਲ ਅੱਗੇ ਖੱਡਾ ਹੈ ਸਾਡੀ, ਅਸੀਂ ਕਨਵੈਂਸ ਉੱਥੋਂ ਹੀ ਆਪਣੀ ਨਿਕਾਲਣੀ ਹੈ, ਉੱਥੋਂ ਹੀ ਪਾਉਣੀ ਹੈ। ਦੇਖੋ, ਗੱਡੇ 'ਚ ਪਹਿਲਾਂ ਹਫਤਾ ਪਹਿਲਾਂ ਇੱਕ ਗੱਡਾ ਭਰਿਆ, ਹੁਣ ਫੇਰ ਆ ਗਿਆ ਜੀ, ਦੇਖ ਲਓ ਗੱਡਾ। ਅਸਲ ਤਾਂ ਬਹੁਤ ਪ੍ਰੋਬਲਮ ਹੈ।
ਅ, ਇਹ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਸਭ ਮੁਹੱਲੇ ਵਾਲੇ, ਤੁਹਾਨੂੰ ਵੀ ਇਹੀ ਦਿੱਕਤ ਆ ਰਹੀ ਹੈ?
ਹਾਂਜੀ ਜੀ, ਇਹੀ ਪ੍ਰੋਬਲਮ ਹੈ ਜੀ। ਇੱਕ ਤਾਂ ਮੱਛਰ ਬਹੁਤ ਆ, ਉੱਤੋਂ ਗਲੀਆਂ ਨਹੀਂ ਬਣਾ ਰਹੇ। ਅਸੀਂ ਕਿੰਨੇ ਗੇੜੇ ਲਾ ਚੁੱਕੇ ਹਾਂ, ਉਹ ਸੁਣਦੇ ਹੀ ਨਹੀਂ ਹੈ। ਕਹਿ ਦਿੰਦੇ ਹਫਤੇ ਬਾਅਦ ਆਵਾਂਗੇ, ਦਸ ਦਿਨ ਆਵਾਂਗੇ, ਆਉਂਦੇ ਹੀ ਨਹੀਂ ਹੈ।
ਇੱਥੇ ਕਿਸੇ ਨੂੰ ਚੋਟ ਲੱਗਣ ਦਾ ਕਿੰਨਾ ਕੁ ਡਰ ਹੈ? ਕਿਉਂਕਿ ਪੂਰੀ ਮਿੱਟੀ ਔਰ ਮਿੱਟੀ ਜਿਹੜੀ ਹੈ ਸਲਿੱਪ ਕਰ ਰਹੀ, ਬਲਕਿ ਬੈਠ ਵੀ ਰਹੀ ਹੈ ਨੀਚੇ।
ਬੱਚੇ ਨੂੰ ਕੀ ਜੀ, ਮੈਂ ਤਾਂ ਖੁਦ ਦੋ ਵਾਰੀ ਫਿਸਲ ਗਈ, ਗਿਰ ਗਈ ਹਾਂ ਇੱਥੇ, ਦੋ ਵਾਰੀ ਫਿਸਲ ਚੁੱਕੀ ਹਾਂ ਇੱਥੇ।
ਅੱਛਾ, ਤੁਸੀਂ ਵੀ ਚੋਟ ਲੱਗ
ਆਹ ਦੇਖੋ ਜੀ ਬੱਚੇ।
ਆਹ ਦੇਖੋ ਜੀ ਬੱਚਿਆਂ ਦੇ।
ਆ ਦੇਖੋ, ਬੱਚਿਆਂ ਦੇ ਫਿਸਲਣ ਕਾਰਨ ਇਹ ਕਿੰਨੀਆਂ ਚੋਟਾਂ ਇੱਥੇ ਆ ਰਹੀਆਂ ਨੇ। ਕਾਰਨ ਇਹੀ ਹੈ ਕਿ ਫਿਸਲਣ ਇੰਨੀ ਜ਼ਿਆਦਾ ਹੈ ਔਰ ਇਸੀ ਕਾਰਨ ਇੱਥੇ ਚੋਟਾਂ ਆ ਰਹੀਆਂ ਨੇ। ਕੀ ਨਾਮ ਵੀਰਾ ਜੀ ਤੁਹਾਡਾ?
ਮੇਰਾ ਨਾਮ ਜੀ ਐਡਵੋਕੇਟ ਲਿਆਂਸ਼ੂ ਗੁਰੂ ਹੈ ਜੀ।
ਇੱਥੇ ਰਹਿੰਦੇ ਸੀ?
ਹਾਂਜੀ ਹਾਂਜੀ।
ਅੱਛਾ, ਕਿੰਨੀ ਕੁ ਦਿੱਕਤ ਆ ਰਹੀ ਹੈਗੀ ਹੈ ਇੱਥੇ? ਅ, ਜਿਹੜੀ ਹੈ ਇੱਕ ਦੱਸਿਆ ਜਾ ਰਿਹਾ ਕਿ ਇੱਕ ਕਾਰ ਵੀ ਜਿਹੜੀ ਹੈ ਫਸ ਗਈ ਸੀ, ਇੱਕ ਕਾਰ ਤੁਹਾਡੀ ਹੋਈ ਸੀਗੀ?
ਹਾਂਜੀ ਜੀ, ਉਹ ਮੇਰੀ ਕਾਰ ਹੈ ਜੀ, ਤੇ ਮਤਲਬ ਇਹ ਸਾਲ ਹੋ ਚੁੱਕਿਆ, ਅਸੀਂ ਇਹ ਸਾਲ ਭਰ ਤੋਂ ਉਹਨਾਂ ਕੋਲ ਜਾ ਰਹੇ ਨੇ। ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਸਾਡੀ ਗਲੀ ਬਣਾ ਦਿਓ, ਬਣਾ ਦਿਓ। ਸਾਨੂੰ ਕਹਿੰਦੇ ਸੀਵਰੇਜ ਪਏਗਾ ਫਿਰ ਆਪਾਂ ਗਲੀ ਬਣਾਵਾਂਗੇ। ਸੀਵਰੇਜ ਪਾਤਾ, ਚਲੋ ਠੀਕ ਹੈ। ਫਿਰ ਜਦ ਵੀ ਆਪਾਂ ਗੇੜਾ ਲਾਉਣ ਜਾਂਦੇ ਹਾਂ ਜਾਂ ਬਕਾਇਦਾ ਸਾਡਾ ਇੱਕ WhatsApp group ਬਣਾਇਆ ਉਹਨਾਂ ਨੇ ਕਿ ਸਾਡੀ ਪ੍ਰੋਬਲਮ ਇੱਥੇ ਸ਼ੇਅਰ ਕਰੋ, ਅਸੀਂ ਪ੍ਰੋਬਲਮ ਸ਼ੇਅਰ ਕਰਦੇ ਉਹਨਾਂ ਨੂੰ, ਉਹ ਕਹਿੰਦੇ ਬਸ ਪੰਦਰਾਂ ਦਿਨ ਖੜ੍ਹ ਜਾਓ, ਹਫਤਾ ਖੜ੍ਹ ਜਾਓ, ਤੁਹਾਡੀ ਗਲੀ ਬਣਾ ਦਾਂਗੇ, ਤੁਹਾਡੀ ਗਲੀ ਪਾਸ ਹੋਈ ਹੋਈ ਹੈ ਜੀ। ਪਤਾ ਨਹੀਂ ਕਿੱਥੇ ਹੈ, ਹੁਣ ਕੀ ਪਤਾ ਹੁਣ ਸਰਕਾਰ ਦਾ ਕਿਉਂ ਕਰਦੇ ਪਏ ਇੱਦਾਂ।
ਇਹ ਤੁਸੀਂ ਥੋੜਾ ਦਿਖਾਓ ਜ਼ਰਾ ਕਿੰਨਾ ਕੁ ਬੁਰਾ ਹਾਲ ਹੈ। ਪਹਿਲਾਂ ਮੈਂ ਤੁਹਾਨੂੰ ਇਹ ਤਸਵੀਰਾਂ ਦਿਖਾਣਾ ਹੈ, ਪੂਰੀ ਗਲੀ ਇੱਥੇ ਜਮ੍ਹਾਂ ਹੈ, ਸਾਰੇ ਲੇਡੀਜ਼ ਜੋ ਇੱਥੇ ਪਰਿਵਾਰ 'ਚ ਨੇ, ਬੱਚੇ ਜਿਹੜੇ ਨੇ ਉਹ ਇੱਥੇ ਜਮ੍ਹਾਂ ਹੋ ਚੁੱਕੇ ਨੇ, ਕਿਉਂਕਿ ਕਾਰਨ ਹੈ ਕਿ ਪ੍ਰਸ਼ਾਸਨ ਤੱਕ ਆਪਣੀ ਗੱਲ ਪਹੁੰਚਾਉਣੀ ਹੈ, ਪ੍ਰਸ਼ਾਸਨ ਦੇ ਕੰਨਾਂ ਤੱਕ ਆਪਣੀ ਸਮੱਸਿਆ ਪਹੁੰਚਾਉਣੀ ਹੈ। ਇੱਥੇ ਤੁਹਾਨੂੰ ਮੈਂ ਦਿਖਾ ਦੇਵਾਂ ਕਿ ਇਹ ਕਿੰਨਾ ਕੁ ਗਹਿਰਾ ਇਹ ਟੋਇਆ ਹੈ। ਅਗਰ ਇੱਥੇ ਕੋਈ ਆਪਾਂ ਡੰਡਾ ਜਾਂ ਕੁਝ ਤੁਹਾਡੇ ਕੋਲ ਹੈ ਜ਼ਰਾ?
ਆਹ ਦੇਖੋ ਜੀ,
ਇਹ ਮੇਰੇ ਖਿਆਲ ਕਿੰਨੇ ਕੁ ਇਹਨੂੰ ਦ- ਦੇਖਿਓ, ਇਹ ਮੇਰੇ ਖਿਆਲ ਤਿੰਨ ਕੁ ਫੁੱਟ ਦਾ ਡੰਡਾ ਹੋਏਗਾ।
ਆਹ ਦੇਖੋ ਪਹਿਲਾਂ।
ਅਗਰ ਇਹਨੂੰ ਅਸੀਂ ਇਸ ਟੋਏ 'ਚ ਪਾ ਕੇ ਦੇਖਦੇ ਹਾਂ ਤਾਂ ਤੁਸੀਂ ਇਹ ਦੇਖੋ ਕਿ ਪੂਰੇ ਦਾ ਪੂਰਾ ਡੰਡਾ ਨੀਚੇ ਜਾ ਚੁੱਕਾ ਹੈਗਾ, ਯਾਨੀ ਕਿ ਤਿੰਨ ਸਾਢੇ ਤਿੰਨ ਫੁੱਟ ਨੀਚੇ ਸੜਕ ਧੱਸ ਚੁੱਕੀ ਹੈਗੀ ਹੈ। ਔਰ ਅਗਰ ਇਸੇ ਤਰ੍ਹਾਂ ਨਾਲ ਕੋਈ ਇਸ ਟੋਏ ਦੇ ਵਿੱਚ ਗਿਰ ਜਾਂਦਾ, ਅਗਰ ਮੈਂ ਆਪਣਾ ਪੈਰ ਪਾ ਕੇ ਤੁਹਾਨੂੰ ਦਿਖਾਵਾਂ ਇਸ ਟੋਏ ਦੇ ਅੰਦਰ, ਤਾਂ ਮੇਰਾ ਪੈਰ ਬਿਲਕੁਲ ਨੀਚੇ ਧੱਸਦਾ ਹੋਇਆ ਜਾ ਰਿਹਾ, ਯਾਨੀ ਕਿ ਮੇਰੇ ਗੋਡੇ ਤੱਕ ਇਹ ਟੋਇਆ ਜਿਹੜਾ ਧੱਸ ਚੁੱਕਾ ਹੈਗਾ। ਅਗਰ ਕੋਈ ਵੀ ਰਾਤ ਬਰਾਤੇ ਇੱਥੇ ਆਉਂਦਾ ਹੈ, ਅਣਗਹਿਲੀ ਨਾਲ ਜਾਂ ਲਾਪਰਵਾਹੀ ਨਾਲ ਜਾਂ ਕਹੀਏ ਕਿ ਵੈਸੇ ਹੀ ਉਹਨੂੰ ਨਹੀਂ ਪਤਾ ਲੱਗਦਾ, ਉਹਨੂੰ ਕਿੱਡੀ ਗੰਭੀਰ ਜਿਹੜੀ ਚੋਟ ਹੈ ਉਹ ਪਹੁੰਚ ਸਕਦੀ ਹੈ। ਸੜਕਾਂ ਨਾ ਬਣਨ ਦਾ ਕਾਰਨ ਇਹ ਨਹੀਂ ਹੋ ਸਕਦਾ ਕਿ ਇੱਥੇ ਕਾਰਪੋਰੇਸ਼ਨ ਦਾ ਏਰੀਆ ਨਾ ਹੋਵੇ, ਸੀਵਰੇਜ ਹੈ। ਸੀਵਰੇਜ ਦੇ ਨਾਲ ਤੁਹਾਨੂੰ ਦਿਖਾ ਦਿੰਨੇ ਆ ਕਿ ਵਾਟਰ ਸਪਲਾਈ ਵੀ ਮੌਜੂਦ ਹੈ, ਵਾਟਰ ਸਪਲਾਈ ਮੌਜੂਦ ਹੈ, ਸਰਕਾਰੀ ਟੂਟੀ ਲੱਗੀ ਹੋਈ ਹੈ। ਇਸ ਦਾ ਮਤਲਬ ਏਰੀਆ ਕਾਰਪੋਰੇਸ਼ਨ ਦੇ ਵਿੱਚ ਆ ਚੁੱਕਾ ਹੈ, ਇਸ ਦਾ ਮਤਲਬ ਏਰੀਆ ਕਾਰਪੋਰੇਸ਼ਨ ਦਾ ਹੈਗਾ। ਲੇਕਿਨ ਸੜਕ ਨਾ ਬਣਾਉਣ ਦਾ ਕਾਰਨ ਕੀ ਹੋ ਸਕਦਾ ਹੈ? ਇਹ ਮਹੱਲਾ ਵਾਸੀ ਜਿਹੜੇ ਨੇ ਇੱਕ ਸਵਾਲ ਪੁੱਛ ਰਹੇ ਨੇ ਕਿ ਆਖਰ ਕਿਉਂ ਸਾਡੇ ਨਾਲ ਇਹ ਵਿਤਕਰਾ ਕੀਤਾ ਜਾ ਰਿਹਾ ਹੈਗਾ। ਹੋਰ ਲੋਕਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਵਿਤਕਰਾ ਹੀ ਲੱਗਦਾ ਹੈ ਜਾਂ ਤੁਹਾਨੂੰ ਕੀ ਲੱਗਦਾ ਵਿਤਕਰਾ ਹੀ ਹੈ ਜਾਂ ਫਿਰ ਕੋਈ ਤੁਹਾਡੇ ਤੋਂ ਨਾਰਾਜ਼ ਤਾਂ ਨਹੀਂ ਕਿਤੇ?
ਪਰ ਪਤਾ ਨਹੀਂ ਕਿਉਂ ਐਕਸ਼ਨ ਨਹੀਂ ਲੈ ਰਹੇ ਸਾਡੇ ਤੋਂ, ਪਤਾ ਨਹੀਂ।
ਮਹੱਲੇ ਵਾਲੇ ਇਕੱਠੇ ਹੋ ਕੇ ਜਾਓ ਨਾ, ਕੀ ਪਤਾ ਕਹਿੰਦੇ ਹੁਣ ਵੀ ਪੂਰਾ ਮਹੱਲਾ ਇਕੱਠਾ ਹੋ ਕੇ ਆਓ।
ਜਾਂਦੇ ਆ ਜੀ, ਨਹੀਂ ਜਾਂਦੇ ਆ ਜੀ, ਮੁਹੱਲਾ ਇਕੱਠਾ ਹੋ ਕੇ ਜਾਂਦੇ ਆ, ਸਾਰੇ ਜਾਂਦੇ ਆ।
ਸਾਰੇ ਜਾਂਦੇ ਆ, ਸਾਰੇ ਜਾਂਦੇ ਆ।
ਇੱਕ ਉਹਨਾਂ ਨੇ WhatsApp ਤੇ ਗਰੁੱਪ ਬਣਾਇਆ ਹੋਇਆ, ਹਰ ਰੋਜ਼ WhatsApp ਤੇ ਗਰੁੱਪ ਤੇ ਮੈਸੇਜ ਜਾਂਦਾ ਹੈ।
ਕਿੰਨੇ ਬਣਾਇਆ ਗਰੁੱਪ?
ਅ, ਅਮਨ ਬੱਗਾ ਜੀ ਦੇ ਨਾਲ ਹੀ ਅਟੈਚ ਹੈਗੇ ਆ ਸਾਡੇ ਸਾਰੇ, ਪਰ ਉਹਨਾਂ ਵੱਲੋਂ ਮੈਨੂੰ ਨਹੀਂ ਲੱਗਦਾ ਕੋਈ ਐਕਸ਼ਨ ਲਿੱਤਾ ਜਾ ਰਿਹਾ।
ਇਹ ਸਾਰੇ ਹੀ ਗਰੁੱਪ ਨਾਲ ਜੁੜੇ ਜਿੰਨੇ ਘਰ ਇੱਥੇ ਹੈਗੇ ਆ?
ਨਹੀਂ, ਮੇਰੇ ਹਸਬੰਡ ਦੇ ਨਾਲ ਹੈਗੇ ਆ ਜੀ, ਦੋ ਤਿੰਨ ਹੋਰ ਹੈਗੇ ਆ।
ਤੁਹਾਡੇ ਨਾਲ ਵੀ ਹੈਗੇ?
ਹਾਂਜੀ ਹਾਂਜੀ ਜੀ, ਜਦੋਂ ਫੋਟੋ ਪਾਉਂਦੇ ਕਹਿ ਦਿੰਦੇ ਨੋਟਿਡ ਹੈ ਜੀ ਤੁਹਾਡੀ ਗਲੀ, ਬਟ ਐਕਸ਼ਨ ਕੋਈ ਨਹੀਂ ਲੈ ਰਹੇ।
ਕਾਰਨ ਇਹ ਹੈ ਕਿ ਵਿਧਾਇਕ ਸਾਹਿਬ ਦੇ ਗਰੁੱਪ ਨਾਲ ਸਾਰੇ ਲੋਕ ਜੁੜੇ ਆ, ਇਹਦਾ ਮਤਲਬ ਕੋਈ ਰਾਜਨੀਤਿਕ ਰੰਜਿਸ਼ ਤਾਂ ਹੋ ਨਹੀਂ ਸਕਦੀ, ਸਭ ਜੁੜੇ ਹੋਏ ਨੇ। ਫਿਰ ਕਾਰਨ ਕੀ ਹੈ ਇਹ ਤਾਂ ਵਿਧਾਇਕ ਸਾਹਿਬ ਜਾਂ ਫਿਰ ਕੌਂਸਲਰ ਸਾਹਿਬ ਹੀ ਚੰਗੀ ਤਰ੍ਹਾਂ ਦੱਸ ਪਾਣਗੇ। ਕੋਸ਼ਿਸ਼ ਕਰਦੇ ਹਾਂ ਕਿ ਕੌਂਸਲਰ ਸਾਹਿਬ ਨਾਲ ਗੱਲ ਹੋ ਸਕੇ ਜਾਂ ਕੌਂਸਲਰ ਸਾਹਿਬ ਤੱਕ ਅਸੀਂ ਗੱਲ ਪਹੁੰਚਾ ਸਕੀਏ ਕਿ ਆਖਰ ਕੀ ਕਾਰਨ ਹੈ ਕਿ ਇਹ ਸੜਕ ਨਹੀਂ ਬਣ ਰਹੀ।
ਹਾਂਜੀ।
ਸਤਿ ਸ਼੍ਰੀ ਅਕਾਲ ਸਰ, ਕਮਲ ਕਪੂਰ ਬੋਲ ਰਿਹਾ ਜੀ Ludhiana Live ਤੋਂ।
ਹਾਂਜੀ ਕਮਲ ਜੀ,
ਕੀ ਹਾਲ ਚਾਲ ਸਰ?
ਬਸ ਠੀਕ ਹੈ ਭਾਜੀ।
ਮੈਂ ਤੁਹਾਡੇ ਵਾਰਡ ਨੰਬਰ ਤਰਾਨਵੇਂ ਦੇ ਵਿੱਚ ਖੜਾ ਜੀ।
ਹਾਂਜੀ।
ਕੌਂਸਲਰ ਸਾਹਿਬ, ਬੜੀ ਸਮੱਸਿਆ ਆ ਰਹੀ ਹੈਗੀ ਹੈ ਇੱਥੇ ਦੇ ਲੋਕਾਂ ਨੂੰ, ਕਹਿੰਦੇ ਸੀਵਰੇਜ ਤਾਂ ਪਾ ਗਏ, ਵਾਟਰ ਸਪਲਾਈ ਵੀ ਦੇ ਗਏ, ਪਰ ਗਲੀ ਜਿਹੜੀ ਹੈ ਪਿਛਲੇ ਇੱਕ ਸਾਲ ਤੋਂ ਨਹੀਂ ਬਣਾ ਰਹੇ।
ਕੌਣ ਜੀ?
ਇਹ ਕਿਹੜਾ ਮਹੱਲਾ ਜੀ ਤੁਹਾਡਾ? ਨਿਊ ਹਰੀ ਸਿੰਘ ਨਗਰ, ਗਲੀ ਨੰਬਰ ਇੱਕ ਹੈ ਜੀ।
ਗਲੀ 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 ਭਾਜੀ, ਐਮਐਲਏ ਕੋਟੇ 'ਚ ਕੰਮ ਆ ਜੀ।
ਕਿੱਦਾਂ ਜੀ?
ਇਹ ਐਮਐਲਏ ਕੋਟੇ 'ਚ ਕੰਮ ਆ ਜੀ।
ਅੱਛਾ, ਐਮਐਲਏ ਕੋਟੇ 'ਚ ਕੰਮ ਹੈਗਾ। ਇਹ ਐਮਐਲਏ ਸਾਹਿਬ ਨੂੰ ਵੀ ਮਿਲੇ ਹੈ, ਬਟ ਕੋਈ ਸੰਭਵ ਹੋ ਨਹੀਂ ਪਾਇਆ। ਕੀ ਅਨਆਥੋਰਾਈਜ਼ਡ ਏਰੀਆ ਹੈ ਜਾਂ ਕਿੱਦਾਂ?
ਜਦੋਂ ਪਾਣੀ ਪਾਤਾ ਐਮਐਲਏ ਸਾਹਿਬ ਨੇ, ਸੀਵਰੇਜ ਪਾਤਾ, ਫਿਰ ਕਾਹਦਾ ਆਣਾ ਥੋੜਾ ਜਿਹਾ ਰਹਿ ਗਿਆ।
ਹਾਂ, ਤੇ ਫਿਰ ਅ, ਮਤਲਬ
ਇਹ ਪਹਿਲਾ ਵਾਰਡ ਮੇਰੇ ਇਹ ਮੈਂ- ਪਹਿਲਾ ਵਾਰਡ ਸਾਡੇ ਕੋਲ ਨਹੀਂ ਸੀਗਾ, ਪਹਿਲਾਂ ਸਾਬੀ ਤੂਰ ਕੋਲ ਸੀਗਾ।
ਅੱਛਾ ਜੀ।
ਨਵਾਂ ਏਰੀਆ ਐਡਜੋਇਨਿੰਗ ਹੋਇਆ ਵਾ।
ਓਕੇ।
ਇਹਨਾਂ ਨੂੰ ਕਿਹਾ ਸਵੇਰੇ ਮੈਨੂੰ ਨਾ ਤੁਹਾਡਾ ਨਾਂ ਲੈ ਕੇ ਇੱਕ ਵਾਰੀ ਮਿਲ ਲੈਣ ਮੈਨੂੰ।
ਜ਼ਰੂਰ ਜ਼ਰੂਰ ਜ਼ਰੂਰ।
ਇੱਕ ਵਾਰੀ ਆਪਾਂ ਐਮਐਲਏ ਸਾਹਿਬ ਨਾਲ ਐਮਐਲਏ ਸਾਹਿਬ ਨਾਲ ਵੀ ਗੱਲ ਕਰ ਲੈਂਦੇ, ਉਹ ਕੀ ਕਹਿੰਦੇ ਆ।
ਬਿਲਕੁਲ, ਇਹਨਾਂ ਦੀ ਸਮੱਸਿਆ ਇਹੀ ਹੈ ਕਾਉਂਸਲਰ ਸਾਹਿਬ ਕਿ ਇਹ ਕਹਿ ਰਹੇ ਆ ਕਿ ਠੀਕ ਹੈ, ਵਾਟਰ ਸਪਲਾਈ ਵੀ ਆ ਗਈ ਹੈ, ਸੀਵਰੇਜ ਵੀ ਆ ਗਿਆ, ਪਰ ਮਿੱਟੀ ਦੀ ਸੜਕ ਜਿਹੜੀ ਹੈ ਨਾ ਲਗਾਤਾਰ ਧੱਸ ਰਹੀ ਹੈ ਦੋ ਦੋ ਤਿੰਨ ਤਿੰਨ ਫੁੱਟ।
ਤੁਹਾਡਾ ਨਾਂ ਲੈ ਕੇ ਕਹਿਣਾ, ਜੋ ਜੋ ਇਹਨਾਂ ਦੀ ਮਦਦ ਹੋ ਸਕਦੀ ਹੋਊਗੀ ਨਾ ਕਰਾਂਗੇ।
ਜੀ ਜੀ
ਇਹਨਾਂ ਕੋਈ ਬੰਦਾ ਆ ਕੇ ਮਿਲ ਲੇ ਮੈਨੂੰ।
ਜੀ ਜੀ ਬਹੁਤ ਬਹੁਤ ਧੰਨਵਾਦ ਕਾਉਂਸਲਰ ਸਾਹਿਬ।
ਆਇਓ ਨੌ ਵਜੇ ਤੋਂ ਗਿਆਰਾਂ ਵਜੇ ਤੱਕ ਭਾਜੀ ਮੈਂ।
ਜੀ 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 ਬਹੁਤ ਬਹੁਤ ਧੰਨਵਾਦ ਕਾਉਂਸਲਰ ਸਾਹਿਬ। ਤਾਂ ਇਹ ਸੀਗੇ ਕਾਉਂਸਲਰ ਸਾਹਿਬ ਗੋਪੀ ਜੀ, ਜਿਨ੍ਹਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਅਗਰ ਲੋਕ ਆ ਕੇ ਮਿਲਦੇ ਹੈ ਤਾਂ ਐਮਐਲਏ ਦੇ ਕੋਟੇ ਦੇ ਵਿੱਚੋਂ ਇਸ ਸੜਕ ਦਾ ਨਿਰਮਾਣ ਜਿਹੜਾ ਹੈ ਕਰਵਾ ਦਿੱਤਾ ਜਾਏਗਾ। ਕੋਸ਼ਿਸ਼ ਕਰਾਂਗੇ ਕਿ ਅਗਰ ਅ, ਵਿਧਾਇਕ ਸਾਹਿਬ ਜਾਂ ਅ, ਜਿਹੜੇ ਵਿਧਾਇਕ ਦੇ ਪੀਏ ਨੇ ਉਹਨਾਂ ਨਾਲ ਗੱਲਬਾਤ ਹੋ ਸਕੇ ਤਾਂ ਜ਼ਰੂਰ ਅਸੀਂ ਗੱਲਬਾਤ ਕਰਾਂਗੇ। ਬੱਗਾ ਜੀ ਵਿਧਾਇਕ ਫੋਨ ਲਾਈਨ ਤੇ ਮੌਜੂਦ ਹੈ। ਸਰ, ਇੱਥੇ ਇੱਕ ਗਲੀ ਦੀ ਸਮੱਸਿਆ ਹੈਗੀ ਹੈ, ਗਲੀ ਨੰਬਰ ਇੱਕ ਹੈਗੀ ਹੈ ਇਹ। ਸਰ, ਕਦੋਂ ਤੱਕ ਇਹਨਾਂ ਦਾ ਮਸਲਾ ਹੱਲ ਹੋ ਜਾਏਗਾ?
ਬਹੁਤ ਜਲਦੀ ਹੱਲ ਕਰਦੇ ਹਾਂ, ਕਿਉਂਕਿ ਇਸ ਗਲੀ ਦੇ ਵਿੱਚ ਸੀਵਰ ਪਾਉਣ ਵਾਲਾ ਰਹਿੰਦਾ ਸੀਗਾ, ਉਹ ਅਸੀਂ ਕੁਝ ਦਿਨ ਪਹਿਲਾਂ ਪਾ ਦਿੱਤਾ।
ਜੀ
ਹੁਣ ਸਾਡੀ ਗਲੀ ਪਾਸ ਹੈ। ਅਸੀਂ ਅ, ਮੌਸਮ ਨੂੰ ਦੇਖਦੇ ਹੋਏ ਵੇਟ ਕਰ ਰਹੇ ਸੀ ਮੌਸਮ ਠੀਕ ਹੋ ਜਾਏ।
ਜੀ ਜੀ
ਹੋ ਸਕਦਾ ਮੌਸਮ ਪੰਜ ਸੱਤ ਦਿਨ 'ਚ ਵੀ ਠੀਕ ਹੋ ਜਾਊਗਾ ਤੇ ਗਲੀ ਬਣਾ ਦਿਆਂਗੇ।
ਜੀ ਜੀ ਬਿਲਕੁਲ, ਕਿਉਂਕਿ ਇੱਥੇ ਵਾਟਰ ਸਪਲਾਈ ਵੀ ਆ ਚੁੱਕੀ ਹੈ ਔਰ ਸੀਵਰੇਜ ਵੀ ਜਿਹੜਾ ਹੈਗਾ ਪੈ ਚੁੱਕਿਆ ਹੈਗਾ ਸਰ।
ਜੀ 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 ਪਾਤਾ, ਪਾ ਦਿੱਤਾ, ਪਾ ਦਿੱਤਾ, ਦੋਨੋਂ ਚੀਜ਼ਾਂ ਦੇ ਦਿੱਤੀਆਂ ਇਹਨਾਂ ਨੂੰ।
ਜੀ ਅੱਛਾ, ਇੱਕ ਨਾ ਮਿੱਟੀ ਦੀ ਗਲੀ ਹੋਣ ਕਰਕੇ ਨਾ ਧੱਸਦੀ ਜਾ ਰਹੀ ਹੈ ਨੀਚੇ ਨੂੰ, ਦੋ ਦੋ ਤਿੰਨ ਤਿੰਨ ਫੁੱਟ ਨੀਚੇ ਧੱਸਦੀ ਜਾ ਰਹੀ ਹੈਗੀ ਹੈ।
ਨਹੀਂ, ਧੱਸ ਨਹੀਂ ਰਹੀ ਜੀ, ਅਸੀਂ ਜਾਣ ਕੇ ਖੁੱਲ੍ਹਾ ਛੱਡਦੇ ਹਾਂ। ਜਦੋਂ ਸੀਵਰ ਪਾਉਂਦੇ ਹਾਂ, ਜਦੋਂ ਕਿ ਜਿਹੜੀ ਜਿੱਥੇ ਅਸੀਂ ਪਾਣੀ ਦੀ ਸੀਵਰ ਦੀ ਲਾਈਨ ਪਾਉਂਦੇ ਹਾਂ, ਉੱਥੇ ਘੱਟ ਤੋਂ ਘੱਟ ਅਸੀਂ ਮਹੀਨਾ ਛੱਡਦੇ ਹਾਂ ਖੁੱਲ੍ਹਾ, ਇੱਕ ਅੱਧੀ ਬਰਸਾਤ ਉੱਪਰ ਪੈ ਜਾਵੇ, ਜਿਸ ਨਾਲ ਮਿੱਟੀ ਬੈਠ ਜਾਵੇ, ਉਸ ਤੋਂ ਬਾਅਦ ਸੜਕ ਬਣਾਵਾਂਗੇ।
ਜੀ। ਹੂੰ ਬਿਲਕੁਲ।
ਜੇ ਮਿੱਟੀ ਬੈਠ ਗਈ, ਅੱਛੀ ਗੱਲ ਹੈ, ਇਹਦੇ ਉੱਪਰ ਮਿੱਟੀ ਹੋਰ ਪਾ ਦਿਆਂਗੇ, ਪਾ ਕੇ ਸੜਕ ਬਣਾ ਦਿਆਂਗੇ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਵਿਧਾਇਕ ਸਾਹਿਬ ਤੁਹਾਡਾ ਟਾਈਮ- ਸਮਾਂ ਦੇਣ ਲਈ।
Thank you ਜੀ, thank you, thank you, thank.
ਜੀ। ਤਾਂ ਮੇਰੇ ਨਾਲ ਮੌਜੂਦ ਸੀਗੇ ਮਦਨ ਲਾਲ ਬੱਗਾ ਜੀ, ਜਿਨ੍ਹਾਂ ਨੇ ਸਾਫ਼ ਕਰ ਦਿੱਤਾ ਹੈਗਾ ਹੈ ਕਿ ਕੁਝ ਜਿਹੜੀ ਹੈ ਇੱਕ ਨਾਰਮਸ ਹੁੰਦੇ ਨੇ ਕਿ ਜਦੋਂ ਸੀਵਰੇਜ ਪਾ ਦਿੱਤਾ ਜਾਂਦਾ ਤਾਂ ਕੁਝ ਦੇਰ ਲਈ ਸੜਕ ਜਿਹੜੀ ਆ ਇਦਾਂ ਹੀ ਖੁੱਲੀ ਛੱਡ ਦਿੱਤੀ ਜਾਂਦੀ ਹੈ ਤਾਂ ਜੋ ਮਿੱਟੀ ਜਿਹੜੀ ਹੈ ਨੀਚੇ ਬੈਠ ਜਾਵੇ। ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਦੋ ਚਾਰ ਦਿਨਾਂ ਦੇ ਵਿੱਚ ਜਿਹੜਾ ਇਸ ਸੜਕ ਦਾ ਕੰਮ ਅ, ਜਿਹੜਾ ਸ਼ੁਰੂ ਕਰ ਦਿੱਤਾ ਜਾਵੇਗਾ। ਬਰਸਾਤਾਂ ਕਾਰਨ ਥੋੜ੍ਹਾ ਜਿਹਾ ਕੰਮ ਨੂੰ ਰੋਕਿਆ ਗਿਆ ਸੀਗਾ ਔਰ ਜਿੱਦਾਂ ਹੀ ਬਰਸਾਤਾਂ ਤੋਂ ਰਾਹਤ ਮਿਲਦੀ ਹੈ ਤਾਂ ਇਸ ਗਲੀ ਦਾ ਨਿਰਮਾਣ ਵੀ ਜਿਹੜਾ ਹੈ ਉਹ ਜਲਦ ਸ਼ੁਰੂ ਕਰਵਾ ਦਿੱਤਾ ਜਾਵੇਗਾ। ਲੁਧਿਆਣਾ ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.